ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਵੀ ਜੈ ਮਸੀਹ ਦੀ। ਨਾਮ ਮੇਰਾ ਬਿੱਕਰ ਆ, ਪਿੰਡ ਮੇਰਾ ਵੰਝਾਂਵਾਲਾ, ਨਾਮ ਮੇਰਾ ਤੇ ਕਾਲਾ, ਪਿੰਡ ਵੰਝਾਂਵਾਲਾ। ਇਹ ਜੀਵਨ ਦੀ ਗਵਾਹੀ, ਪਿਛਲੇ ਹਫਤੇ ਦੀ ਗਵਾਹੀ ਇਹ ਆ, ਜੋ ਸਾਡੇ ਬੇਟੇ ਹਾਂਗਕਾਂਗ ਦੇ ਵਿੱਚ ਗਏ ਆ। ਜਦ ਸ਼ਨੀ ਹਾਂਗਕਾਂਗ ਦੇ ਵਿੱਚੋਂ ਇੱਥੇ ਆਇਆ ਸੀ, ਉਦੋਂ ਰੱਬ ਦੇ ਦਾਸਾਂ ਨੂੰ, ਪਾਸਟਰ ਯੂਨਸ ਮਸੀਹ ਨੂੰ ਜਦੋਂ ਮਿਲਣ ਵਾਸਤੇ ਇੱਥੇ ਆਏ, ਪਾਸਟਰ ਜੀ ਦੇ ਗਲ ਲਾ ਕੇ ਜਦੋਂ ਮਿਲਿਆ ਤੇ ਪਾਸਟਰ ਜੀ ਨੇ ਉਸੇ ਵੇਲੇ ਹੀ ਕਹਿ ਤਾ ਰੱਬ ਦੇ ਦਾਸਾਂ ਨੇ ਵੀ ਸ਼ਨੀ, ਤੂੰ ਤੇ ਹਜੇ ਮੈਨੂੰ ਹਾਂਗਕਾਂਗ ਦੇ ਵਿੱਚ ਦਿਖਣ ਡਿਆ। ਸੱਚਮੁੱਚ ਹੁੰਦਾ ਉਹੀ ਕੁਛ ਰਿਹਾ ਜੋ ਰੱਬ ਦੇ ਦਾਸ ਦੱਸਦੇ ਰਹੇ ਨੇ, ਉਸੇ ਤਰ੍ਹਾਂ ਹੁੰਦਾ ਰਿਹਾ। ਸਮਾਂ ਤਾਂ ਠੀਕ ਲੱਗ ਗਿਆ, ਪਰ ਹੁਣ ਜਦੋਂ ਗਏ ਉਦੋਂ ਬੜਾ ਪਰੇਸ਼ਾਨ ਸੀ। ਰੱਬ ਦੇ ਦਾਸਾਂ ਦੇ ਕੋਲੋਂ, ਪਾਸਟਰ ਫਰਾਂਸਿਸ ਜੀ ਦੇ ਕੋਲੋਂ ਪ੍ਰਾਰਥਨਾ ਕਰਾਉਣੀ ਉਹਨਾਂ ਨੇ, ਆਖਣਾ, "ਸੰਤ ਜੀ, ਮੈਂ ਅੱਗੇ ਵੀ ਹੋ ਕੇ ਆਇਆ ਵਾਂ, ਕਿਤੇ ਵੀ ਇਹੋ ਜਿਹੀ ਗੱਲਬਾਤ ਨਾ ਬਣੇ, ਸ਼ਾਇਦ ਮੈਨੂੰ ਚਾਈਨਾ ਦੇ ਵਿੱਚ ਕਿਤੇ ਉਹ ਕਾਬੂ ਨਾ ਕਰ ਲੈਣ, ਮੇਰੇ ਪਹਿਲੇ ਜਿਹੜੇ ਫਿੰਗਰਪ੍ਰਿੰਟ ਆ ਉਹ ਨਾ ਕਿਤੇ ਨਿਕਲ ਆਉਣ।" ਬੜਾ ਪਰੇਸ਼ਾਨ ਸੀ। ਸੋ ਜਿਹੜਾ ਨਾਲ ਹਨੀ ਬੇਟਾ ਜਿਹੜਾ ਗਿਆ ਵਾ, ਉਹ ਵੀ ਰੱਬ ਦੇ ਦਾਸਾਂ ਨੇ ਪਹਿਲਾਂ ਹੀ ਦੱਸਿਆ ਸੀ ਕਿ ਤੂੰ ਵਿਦੇਸ਼ ਦੇ ਵਿੱਚ ਜਾ ਰਿਹਾ। ਜਦੋਂ ਇੱਥੋਂ ਗਏ, ਰੱਬ ਦੇ ਦਾਸਾਂ ਨੇ ਕਿਹਾ ਵੀ ਸ਼ਨੀ, ਤੂੰ ਨਾ ਡਰ, ਨਾ ਘਾਬਰ, ਜਦੋਂ ਤੂੰ ਜਾਣਾ ਵਾ ਉਦੋਂ ਪ੍ਰਭੂ ਯਿਸੂ ਮਸੀਹ ਤੇਰੇ ਅੱਗੇ ਅੱਗੇ ਚੱਲਦਾ, ਰਸਤੇ ਸਾਰੇ ਸਾਫ਼ ਹੁੰਦੇ ਨੇ। ਸੱਚਮੁੱਚ ਹੋਇਆ ਉਹੀ ਕੁਛ ਜਿਸ ਤਰ੍ਹਾਂ ਰੱਬ ਦੇ ਦਾਸਾਂ ਨੇ, ਪਾਸਟਰ ਫਰਾਂਸਿਸ ਮਸੀਹ ਜੀ ਨੇ ਦੱਸਿਆ। ਜਦੋਂ ਮਕਾਊ ਤੋਂ ਚਾਈਨਾ ਦੇ ਵਿੱਚ ਗਏ, ਉਦੋਂ ਬੜਾ ਪਰੇਸ਼ਾਨ, ਕਹਿੰਦਾ, "ਸੰਤ ਜੀ, ਹੁਣ ਮੇਰੇ ਕਿਤੇ ਫਿੰਗਰਪ੍ਰਿੰਟ ਨਾ ਹੋਣ," ਤੇ ਫਿੰਗਰਪ੍ਰਿੰਟ ਹੁੰਦੇ ਆ। ਆਂਦਾ, ਰੱਬ ਦੇ ਦਾਸਾਂ ਨੇ ਕਿਹਾ, ਤੇਰੇ ਫਿੰਗਰਪ੍ਰਿੰਟ ਉਹ ਆਉਣੇ ਹੀ ਨਹੀਂ ਆ। ਪਰਮੇਸ਼ਰ ਦੀ ਕਿਰਪਾ ਹੋਈ ਪਿਤਾ ਜੋ ਜਿਹੜੇ ਪਹਿਲੇ ਜਿਹੜੇ ਫਿੰਗਰਪ੍ਰਿੰਟ ਜੋ ਆਏ ਹੀ ਨਹੀਂ, ਕਿਉਂਕਿ ਪਰਮੇਸ਼ਰ ਇਨਸਾਨਾਂ ਦੀਆਂ ਸੋਚਾਂ ਨੂੰ ਬਦਲ ਕੇ ਰੱਖ ਦਿੰਦਾ। ਪਰਮੇਸ਼ਰ ਉਹਨਾਂ ਕੰਪਿਊਟਰਾਂ ਦੇ ਜਿਹੜੀ ਵੈਬਸਾਈਟ ਉਹਨੂੰ ਚੇਂਜ ਕਰਕੇ ਰੱਖ ਦਿੰਦਾ, ਕਿਉਂਕਿ ਹਰ ਕੁਛ ਕਰਨ ਦੀ ਸਮਰੱਥਾ ਰੱਖਦਾ ਪਰਮੇਸ਼ਰ। ਜਦ ਉੱਥੋਂ ਜਦੋਂ ਹਾਂਗਕਾਂਗ ਦੇ ਵਿੱਚ ਗਏ ਤੇ ਰੱਬ ਦੇ ਦਾਸਾਂ ਨੇ ਕਿਹਾ, ਇਹ ਬਹੁਤ ਈਜ਼ੀ ਤੇ ਬਹੁਤ ਜਲਦੀ ਜਿਹੜੇ ਹਾਂਗਕਾਂਗ ਪਹੁੰਚਦੇ, ਅਜੇ ਤੱਕ ਤਾਂ ਘੰਟੇ ਡੇਢ ਘੰਟੇ ਦੇ ਵਿੱਚ ਤੇ ਕੋਈ ਪੂਰੀ ਮੰਜ਼ਿਲ ਤੇ ਪਹੁੰਚਿਆ ਨਹੀਂ ਆ, ਪੂਰੀ ਪੂਰੀ ਰਾਤ ਲੱਗ ਜਾਂਦੀ ਰਹੀ ਆ। ਪਰ ਜਦੋਂ ਇੱਧਰੋਂ 6 ਵਜੇ ਇੱਧਰੋਂ ਬੈਠੇ ਆ ਤੇ 7:30 ਵਜੇ ਹਾਂਗਕਾਂਗ ਦੇ ਵਿੱਚ ਆਪਣੇ ਪਰਿਵਾਰ ਨੂੰ ਜਾ ਕੇ ਮਿਲ ਲਿਆ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਨਾਲ। ਸਾਰੇ ਭੈਣ ਭਾਈਆਂ ਜੈ ਮਸੀਹ।